ਅਕਾਲ ਤਖਤ ਸਾਹਿਬ ਦੇ ਕਾਰਜਕਾਰਨੀ ਜਥੇਦਾਰ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਬਰਨਾਲਾ ਦੀ ਧਨੌਲਾ ਖੁਰਦ ਦੇ ਵਿਖੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਪਹੁੰਚੇ। ਜਥੇਦਾਰ ਗੜਗੱਜ ਕਿਹਾ ਕਿ ਗੁਰਬਾਣੀ ਦਾ ਹਰ ਕੋਈ ਸਤਿਕਾਰ ਕਰਦਾ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਇਨਸਾਨ ਹੈ। ਉਹਨਾਂ ਨੌਜਵਾਨਾਂ ਨੂੰ ਅਪੀਲ ਕਰਦੇ ਕਿਹਾ ਹੋਇਆ ਹੈ ਕਿ ਨਸ਼ੇ ਛੱਡ ਕੇ ਗੁਰਬਾਣੀ ਦੇ ਨਾਲ ਜੁੜੋ, ਕਿਉਂਕਿ ਨਸ਼ੇ ਪੰਜਾਬ ਨੂੰ ਖੋਖਲਾ ਕਰ ਰਿਹਾ ਹੈ। ਅੱਜ ਪੰਜਾਬ ਦੇ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਨਸ਼ੇ ਦੇ ਦਰਿਆ ਦੇ ਵਿੱਚ ਰੁੜ ਰਹੀਆਂ ਨੇ। ਈਦ ਉਲ ਫਿਤਰ ਦਾ ਤਿਉਹਾਰ ਮਨਾਉਣ ਮਗਰੋਂ ਮੁਸਲਿਮ ਭਾਈਚਾਰਾ ਵੀ ਗੁਰਦੁਆਰਾ ਸਾਹਿਬ ਪਹੁੰਚੇ, ਜਿੱਥੇ ਕਿ ਉਹਨਾਂ ਦਾ ਵੀ ਜਿਹੜਾ ਹੈ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ ਕੋਈ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਉਹ ਕੋਈ ਵੀ ਆਪਣਾ ਧਰਮ ਪਰਿਵਰਤਨ ਨਹੀਂ ਕਰਦਾ।
ਕਿ ਹੋਮਵਰਕ ਕਰਦੇ।
ਦੇਖੋ ਜੀ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸੰਸਾਰ ਦੇ ਵਿੱਚ ਰਹਿਣ ਵਾਲੇ ਹਰ ਸਿੱਖ ਦਾ ਇਹ ਫਰਜ਼ ਆ ਕਿ ਉਹ ਗੁਰੂ ਨਾਨਕ ਪਾਤਸ਼ਾਹ ਤੇ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਜਿਹੜਾ ਸੰਦੇਸ਼ ਆ, ਜਿਹੜੀਆਂ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਵਾ, ਉਹਨਾਂ ਸਿੱਖਿਆਵਾਂ ਨੂੰ ਹਰ ਇਨਸਾਨ ਤੱਕ ਪਹੁੰਚਾਵੇ। ਤੋ ਸੱਚੇ ਪਾਤਸ਼ਾਹ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲਈ ਅੱਜ ਅਸੀਂ ਇਸ ਧਰਤੀ ਦੇ ਉੱਤੇ ਪਹੁੰਚੇ ਹਾਂ ਤੇ ਇੱਥੇ ਪਹੁੰਚ ਕੇ ਜੋ ਸਤਿਗੁਰੂ ਜੀ ਦੇ ਉਪਦੇਸ਼ ਆ, ਉਹ ਜੋ ਸਾਡੇ ਇੱਥੇ ਗ੍ਰੰਥੀ ਸਿੰਘ, ਢਾਡੀ ਸਿੰਘ ਜਾਂ ਗੁਰੂ ਕੀ ਸੰਗਤ, ਗੁਰੂ ਖਾਲਸਾ ਪੰਥ ਜਿਹੜਾ ਇੱਥੇ ਇਕੱਠਾ ਹੋਇਆ, ਉਹਨਾਂ ਦੇ ਨਾਲ ਆਪਾਂ ਜਿਹੜੀ ਆ ਉਹ ਸਾਂਝ ਪਾਈ ਆ। ਕਿਉਂਕਿ ਮੈਂ ਪੰਜਾਬ ਦੇ ਵਿੱਚ ਵਿਚਰ ਕੇ ਇੱਕ ਗੱਲ ਨੂੰ ਮਹਿਸੂਸ ਕਰ ਰਿਹਾ, ਸਾਰੇ ਜਾਣੇ ਗੁਰੂ ਨਾਲ ਜੁੜਨਾ ਚਾਹੁੰਦੇ ਆ, ਸਾਰਾ ਪੰਜਾਬ ਹੀ, ਕਿਉਂਕਿ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਮ ਤੇ ਆ। ਕੋਈ ਕਿਸੇ ਵੀ ਭਾਈਚਾਰੇ ਦਾ ਬੰਦਾ ਮੈਂ ਦੇਖ ਰਿਹਾ ਪੰਜਾਬ 'ਚ, ਹਰੇਕ ਦੇ ਅੰਦਰ ਗੁਰਬਾਣੀ ਪ੍ਰਤੀ ਪ੍ਰੇਮ ਆ। ਉਹ ਪ੍ਰੇਮ ਹੋਰ ਜ਼ਿਆਦਾ ਵਧੇ, ਬਾਣੀ ਦੇ ਪਹਿਰੇ ਹੋਰ ਜ਼ਿਆਦਾ ਵਧਣ, ਇਸ ਕਰਕੇ ਅਸੀਂ ਹਰ ਸਿੱਖ ਤੱਕ, ਸੰਗਤ ਤੱਕ ਜਿਹੜੀ ਉਹ ਪਹੁੰਚ ਕਰ ਰਹੇ ਹਾਂ ਔਰ ਉਸੇ ਤਹਿਤ ਹੀ ਅੱਜ ਆਪਾਂ ਇੱਥੇ ਬਰਨਾਲੇ ਦੀ ਧਰਤੀ ਤੇ ਆਏ।
ਪੰਜਾਬ ਅੰਦਰ ਨਸ਼ਿਆਂ ਦੇ ਕਹਿਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਨੂੰ ਤੇ ਸਾਡੇ ਗੁਰੂ ਨੇ ਆਖਿਆ ਸੀ ਭਈ ਝੂਠਾ ਮੱਧ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ, ਵੀ ਨਸ਼ਾ ਕਰਨਾ ਹੀ ਕੋਈ ਨਹੀਂ, ਨਸ਼ਾ ਬਾਣੀ ਦਾ ਰੱਖਣਾ ਵਾ, ਨਾਮ ਦਾ ਰੱਖਣਾ ਵਾ ਜਾਂ ਸਰੀਰ ਕਰਕੇ ਪ੍ਰਸ਼ਾਦੇ ਦਾ ਰੱਖਣਾ। ਪਰ ਮੈਂ ਇਹ ਸਮਝਦਾ ਵਾਂ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਨਸ਼ੇ ਆ, ਇਹ ਪੰਜਾਬ ਇਕੱਲੇ ਪੰਜਾਬ ਲਈ ਨਹੀਂ, ਇਹ ਸਾਰਿਆਂ ਲਈ ਇੱਕ ਵੱਡੀ ਆਫਤ ਆ ਔਰ ਵੱਡੀ ਮੁਸ਼ਕਲ ਆ। ਮੈਂ ਹੁਣ ਜਦੋਂ ਪਿੰਡਾਂ 'ਚ ਜਾ ਰਿਹਾ ਤੇ ਕਈ ਮਾਈਆਂ ਮੇਰੇ ਕੋਲ ਆਉਂਦੀਆਂ, ਨਾਲੇ ਤੇ ਉਹ ਕਹਿ ਦਿੰਦੀਆਂ ਕਿ ਪੁੱਤ ਸਾਡੀ ਉਮਰ ਵੀ ਤੈਨੂੰ ਲੱਗ ਜੇ, ਪਰ ਨਾਲ ਹੀ ਉਹ ਕਹਿ ਦਿੰਦੀਆਂ, ਕਈ ਮਾਈਆਂ ਕਹਿੰਦੀਆਂ ਵੀ ਮੇਰਾ ਪੁੱਤ ਨਸ਼ਾ ਕਰਦਾ, ਕੋਈ ਸੈਂਟਰ 'ਚ ਹੀ ਭੇਜ ਦਿਓ, ਕੋਈ ਸੈਂਟਰ ਹੈਗਾ। ਇਹ ਅੱਜ ਸਾਡੀ ਤਰਾਸਦੀ ਆ। ਇਹ ਧਰਮ ਤੋਂ ਵੀ ਉੱਪਰ ਉੱਠ ਕੇ ਮੈਂ ਇਹ ਮਹਿਸੂਸ ਕਰਦਾ ਵੀ ਇਹ ਸਾਰਿਆਂ ਦੀ ਸਾਂਝੀ ਸਮੱਸਿਆ ਵਾ ਤੇ ਸਾਰੇ ਸਮਾਜ ਨੂੰ ਇਹਦੇ ਤੇ ਸੋਚਣਾ ਚਾਹੀਦਾ। ਪਿੰਡ ਪਿੰਡ ਭਾਵੇਂ ਪਹਿਰੇ ਲਾਉਣੇ ਪੈਣ, ਜਿਵੇਂ ਕਿਵੇਂ ਮਰਜ਼ੀ ਆ, ਨਸ਼ੇ ਨੂੰ ਰੋਕਿਆ ਜਾਣਾ ਚਾਹੀਦਾ, ਕਿਉਂਕਿ ਨਸ਼ੇ ਦਾ ਦਰਿਆ ਜਿਹੜਾ ਵਾ, ਇਹਦੇ 'ਚ ਸਾਡੀਆਂ ਬਹੁਤ ਕੀਮਤੀ ਜਵਾਨੀਆਂ ਤੇ ਜਾਨਾਂ ਜਿਹੜੀਆਂ ਉਹ ਰੁੜ ਰਹੀਆਂ। ਬਾਣੀ ਦੇ ਲੜ ਲੱਗ ਕੇ ਹੀ ਆਪਾਂ ਨਸ਼ਿਆਂ ਤੋਂ ਬਚ ਸਕਦੇ ਹਾਂ। ਵੱਧ ਤੋਂ ਵੱਧ ਗੁਰਦੁਆਰਿਆਂ 'ਚ ਜਾਂ ਧਾਰਮਿਕ ਸਥਾਨਾਂ 'ਚ ਉਪਰਾਲੇ ਹੋਣ ਤੇ।